ਇਸ ਵਿਚਾਰੇ ਚੰਡੀਗੜ੍ਹ ਤੋਂ ਵੱਡੀ ਖਬਰ ਆ ਰਹੀ ਜਿਸ ਤੇ ਪਾਜਪਾ ਦਾ ਮੇਅਰ ਹਰਪ੍ਰੀਤ ਕੌਰ ਬਬਲਾ ਚੰਡੀਗੜ੍ਹ ਦੇ ਮੇਅਰ ਬਣ ਗਏ ਨੇ ਆਮ ਆਦਮੀ ਪਾਰਟੀ ਦੀ ਪ੍ਰੇਮ ਲਤਾ ਸਾਰਾ ਵੋਟਾਂ ਮਿਲਿਆ ਨੇ ਪਾਜਪਾ ਦੀ ਹਰਪ੍ਰੀਤ ਕੌਰ ਨੂੰ 19 ਵੋਟਾਂ ਮਿਲਿਆ ਨੇ ਵੱਡੀ ਖਬਰ ਤੁਹਾਨੂੰ ਦੱਸਦੀ ਹਰਪ੍ਰੀਤ ਕੌਰ ਬਬਲਾ ਚੰਡੀਗੜ੍ਹ ਦੇ ਮੇਅਰ ਵਜੋਂ ਚੁਣੇ ਗਏ ਆਮ ਆਦਮੀ ਪਾਰਟੀ ਦੀ ਪ੍ਰੇਮ ਲਤਾ ਸਾਰਾ ਵੋਟਾਂ ਇਹਨਾਂ ਨੂੰ ਮਿਲਿਆ ਨੇ ਤੇ ਚੰਡੀਗੜ੍ਹ ਦੇ ਮੇਅਰ ਦੇ ਲਈ ਅੱਜ VOTING ਹੋਣੀ ਸੀ ਤੇ ਜਿਸ ਚ ਹਰਪ੍ਰੀਤ ਕੌਰ ਬਬਲਾ ਚੰਡੀਗੜ੍ਹ ਦੇ ਮੇਅਰ ਬਣ ਗਏ ਨੇ ਉੱਥੇ ਹੀ ਆਮ ਆਦਮੀ ਪਾਰਟੀ ਦੀ ਪ੍ਰੇਮ ਲਤਾ ਨੂੰ 17 ਵੋਟਾਂ ਮਿਲੀਆਂ ਨੇ 19 ਦਾ ਆਂਕੜਾ ਸੀਗਾ ਜਿਹੜਾ ਬਹੁਮਤ ਦਾ ਆਂਕੜਾ ਸੀ ਤੇ ਉਹ ਪੱਜਪਾ ਦੇ ਉਮੀਦਵਾਰ ਹਰਪ੍ਰੀਤ ਕੌਰ ਬਬਲਾ ਨੂੰ ਮਿਲਿਆ ਬਹੁਤ ਬਹੁਤ ਵਧਾਈ ਜੀ और ये एक सच्चाई की जीत है और शहर के पार्षदों ने इस चीज़ को महसूस किया है कि बीजेपी ही जो है प्रॉपर रिजल्ट डिक्लेयर कर सकती है जी पिछली बार जो कुछ इलेक्शंस में हो उसको लेकर आम आदमी पार्टी और कांग्रेस द्वारा बहुत एलिगेशन बीजेपी पर लगाए जा रहे थे ये भी कहा जा रहा था कि सुप्रीम कोर्ट को बीजेपी पर भरोसा नहीं इन तमाम एलिगेशन को कैसे देखते हैं आप देखिए उन्होंने सारे तरीके से कोर्ट की जो है उसकी नज़र के अंदर ही सारा कार्य इसके अंदर सम्पन्न हुआ है मुझे लगता है कि सबकी सेटिस्फैक्शन है और रिजल्ट दूध का दूध पानी का पानी सामने आ गया है इलेक्शन से पहले जो किया है सभी पार्टीज़ को अपना अपना भरोसा होता है लेकिन आम आदमी पार्टी और जो कांग्रेस का जो अलायंस है उनका कहना था कि कम से कम 20 सीटें जो की हैं बीस वोट हमें मिलने वाले हैं और अगर क्रॉस वोटिंग हुई भी तो भाजपा में हो सकती है हमारे में नहीं होगी देखिए जब एक ना एक ऐसे वोटिंग का जो जो माहौल रहा है जो पिछले एक साल में शहर में मुझे लगता है कि उसका एक सबसे बड़ा कारण है बीजेपी की जीत का इन्होंने पिछले एक साल में जो बेहाली चंडीगढ़ को करके दिखाई है जहाँ पे विकास के सारे कार्य बंद हो गए थे मुझे आज लगता है कि ये ये चंडीगढ़ के लोगों की जीत है किस किस तरह से आपको लगता है कि विकास होना चाहिए था जो नहीं हो पाया हुँ? विकास जो, जो होना चाहिए था जो नहीं हो पाए। लोगों के जो जो अपनी एरिया था पार्षदों का पार्षदों का अपने एरिया के अंदर डेवलपमेंट रुक गई थी कर्मचारियों की तनख्वाहें रुकी पड़ी थी पूरा काम जो है शहर के अंदर जो है वो स्टैंड स्टिल पर आया हुआ था तो मुझे लगता है कि ये एक बहुत बड़ी एक जीत है और बीजेपी के लिए जो ये दिल्ली का रास्ता खोलने वाली जीत है आपको संजय टंडन थे हमारे साथ जिन्होंने बताया कि जो जीत हुई है उस जीत को लेकर उनका क्या कहना है पार्टी के का, उसको लेकर जरूर कहीं ना कहीं कहा जा रहा है कि जो जिस तरह से काम नहीं हो पाए चंडीगढ़ में उन, उन कामों को लेकर उन कार्यों को लेकर जो की खासतौर पर ये नतीजे सामने बिल्कुल अनमोल लेकिन देखा जा रहा है जिस तरीके भाजपा नीत मिली है कि ਕੜੀਸ਼ ਕਸਦਾ ਸਾਹਮਣਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਕਰਨਾ ਪਿਆ ਲੇਕਿਨ ਮੇਨ ਰੀਜ਼ਨ ਕੀ ਰਿਹਾ ਹੈ ਕਿ ਐਡਾ ਵੱਡਾ ਪਰਿਵਰਤਨ ਜਿਹੜਾ ਚੰਡੀਗੜ੍ਹ ਦੀ ਮੇਅਰ ਚੋਣ 'ਚ ਦੇਖਣ ਨੂੰ ਮਿਲਿਆ ਬਿਲਕੁਲ ਦੇਖੋ ਸਿਮਰਨ ਕਿਉਂਕਿ ਇਸ ਵਾਰ ਜੋ ਨਤੀਜੇ ਸਾਹਮਣੇ ਆਏ ਤੁਹਾਨੂੰ ਯਾਦ ਹੋਵੇਗਾ ਪਿਛਲੀ ਵਾਰ ਨਤੀਜੇ ਜਦੋਂ ਸਾਹਮਣੇ ਆਏ ਪਹਿਲਾਂ ਤਾਂ ਉਸ ਤੋਂ ਬਾਅਦ ਜੋ ਕਿ ਹੈ ਫੁਟੇਜ ਚੈੱਕ ਕਰਵਾਈ ਗਈ ਉਸ ਤੋਂ ਬਾਅਦ ਜੋ ਕਿ ਹੈ ਇਨਕੁਆਇਰੀ ਕਰਵਾਈ ਗਈਆਂ ਜਿਸ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਕੁਝ ਜੋ ਕਿ ਹੈ ਹੇਅਰਫੇਅਰ VOTING ਦੇ ਵਿੱਚ ਜੋ ਕਿ ਹੈ ਹੋਇਆ ਉਹ ਹੇਅਰਫੇਅਰ ਜੋ ਕਿ ਹੈ ਉਹ ਕੈਮਰਾਸ ਤੇ ਵੀ ਦੇਖਿਆ ਗਿਆ ਜਿਸ ਤੋਂ ਬਾਅਦ ਜੋ ਕਿ ਇਸ ਵਾਰ ਸੁਪਰੀਮ ਕੋਰਟ ਵੱਲੋਂ ਸੁਪਰੀਮ ਕੋਰਟ ਨੂੰ ਆਪਣਾ ਇੱਕ ਅਬਜ਼ਰਵਰ ਜੋ ਕਿ ਹੈ ਉਹ ਇਲੈਕਸ਼ਨ ਦੇ ਲਈ ਦੇਣਾ ਪਿਆ ਤਾਂ ਇਸ ਵਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਜਰ ਰਿਜ਼ਲਟ ਜੋ ਕਿ ਹੈ ਸਾਹਮਣੇ ਆ ਚੁੱਕੇ ਇਸ ਵਕਤ ਅੰਦਰ ਕੀਤੀ ਜਾ ਰਹੀ ਹੈ ਅੰਦਰ ਇਸ ਵਕਤ ਕਿਹਾ ਜਾ ਰਿਹਾ ਹੈ ਕਿ ਦੁਬਾਰਾ ਗਿਣਤੀ ਜੋ ਕੀਤੀ ਹੈ ਉਹ ਵੋਟਾਂ ਦੀ ਕੀਤੀ ਜਾਵੇ ਸੀਸੀਟੀਵੀ ਫੁਟੇਜ ਜਿਹੜੀ ਕੀਆਂ ਉਹਨਾਂ ਨੂੰ ਚੈੱਕ ਕੀਤਾ ਜਾਵੇ ਕਿਉਂਕਿ ਪੂਰਾ ਜੋ VOTING ਪ੍ਰੋਸੀਜਰ ਹੈ ਉਹ ਜੋ ਕੀ ਹੈ ਜਿਹੜੀ ਕੀ ਹੈ ਸੀਸੀਟੀਵੀ ਦੀ ਨਿਗਰਾਨੀ ਵਿੱਚ ਹੋ ਰਿਹਾ ਸੀਗਾ ਹੁਣ ਦੇਖਣਾ ਹੋਵੇਗਾ ਕਿ ਕੀ ਕੁਛ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਫੇਰਬਦਲ ला ਸਕਦਾ ਹੈ ਕਿ ਨਹੀਂ ਲੇਕਿਨ ਫਿਲਹਾਲ ਦਾ ਜਿਹੜਾ ਅਪਡੇਟ ਹੈ ਫਿਲਹਾਲ ਦੀ ਜਿਹੜੀ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਿਕ ਜਿਹੜੀ ਹਰਪ੍ਰੀਤ ਕੌਰ ਬਾਬਾ ਜੋ ਕਿ ਭਾਜਪਾ ਕੈਂਡੀਡੇਟ ਨੇ ਉਹ ਜੋ ਕਿ ਜਿੱਦੇ ਹੋਏ ਨਜ਼ਰ ਆ ਰਹੇ ਭਾਜਪਾ ਦੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਮੌਜੂਦ ਨੇ ਜੋ ਕਿ ਖੁਸ਼ੀ ਜ਼ਾਹਿਰ ਕਰਦੇ ਨਜ਼ਰ ਆ ਰਹੇ ਨੇ ਲੋਕਾਂ ਵੱਲੋਂ ਖਾਸ ਤੌਰ ਤੇ ਸੈਲੀਬ੍ਰੇਟ ਜੋ ਕਿ ਆਪਣੀ ਜਿੱਤ ਨੂੰ ਕੀਤਾ ਜਾ ਰਿਹਾ ਹੈ ਆਪਣੀ ਜਿੱਤ ਨੂੰ ਲੈ ਕੇ ਕਿਤੇ ਨਾ ਕਿਤੇ ਜੋ ਕਿ ਹੈ ਭਾਜਪਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਜਾਂ ਕਾਂਗਰਸ ਦੀ ਇਹ ਸ਼ਾਇਦ ਕਿਤੇ ਨਾ ਕਿਤੇ ਕਮੀ ਹੀ ਸੀਗੀ ਜਿਸ ਦੇ ਕਰਕੇ ਜਿਸ ਦੇ ਕਰਕੇ ਜੋ ਕਿ ਹੈ ਇਹ ਨਤੀਜੇ ਜੋ ਕਿ ਸਾਹਮਣੇ ਆਏ ਤੇ ਇੱਥੇ ਭਾਜਪਾ ਦੇ ਨਾਰੇ ਜੋ ਕੀ ਲੱਗਦੇ ਹੋਏ ਨਜ਼ਰ ਆ ਰਹੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਤਸ਼ਾਹ ਲੋਕਾਂ ਦੇ ਵਿੱਚ ਇੱਕ ਨਜ਼ਰ ਆ ਰਿਹਾ ਹੈ ਤੇ ਤੇ ਜ਼ਿਕਰ ਗੱਲ ਕੀਤੀ ਜਾਵੇ ਲੋਕਾਂ ਦੀ ਭਾਜਪਾ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਪੋਰਟਰਸ ਨੇ ਉਹ ਇੱਥੇ ਮੌਜੂਦ ਨੇ ਭਾਜਪਾ ਤੋਂ ਅਰुण सूत जी ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਦੇ ਆ ਅਸੂਤ ਸਾਹਿਬ ਜਿੱਤ ਦਾ ਸੇਰਾ ਕਿਸ ਨੂੰ ਦੋਗੇ ਕਾਰਨ ਕੀ ਕੁਝ ਰਹੇ ਉਹ ਸਾਹਮਣੇ ਹੀ ਹੈ ਜੀ ਬਾਕੀ ਸਭ ਚੀਜ਼ੇ ਸਾਹਮਣੇ ਆਉਣਗੀ ਇਨਕੇ ਜੋ ਕਾਉਂਸਲਰ ਔਰ ਨੇਤਾ ਇਸ ਐਲਾਈਅੰਸ ਕੋ ਨਹੀਂ ਮੰਨ ਰਹੇ تھے ਔਰ ਇਹ ਐਲਾਈਅੰਸ ਅਨਹੋਲੀ ਐਲਾਈਅੰਸ tha ਔਰ ਦੂਸਰਾ ਜੋ ਹੈ ਜੋ पूरा विकास को इन्होंने ठप कर दिया था एक साल के कुशासन में करप्शन में मेयर के खिलाफ एफ आई आर दर्ज हुई है पैसे लेके बरतियाँ और पूरी कारपोरेशन को बैंक करप्ट कर दिया अपना ना डेवलपमेंट के कामों के लिए पैसा था ना तनख्वाहें देने के लिए पैसा था इनके कुशासन और भ्रष्टाचार के कारण से काउंसलर इनकी की पार्टियों के श्रेयम सदन में खड़े होकर कहते थे कि हमारे मेयर हमारे काम नहीं कर रहे हैं इससे अच्छा तो बीजेपी के मेयर होते तो इससे बढ़िया काम होता जीड़ा एलिगेशन लाया जा रहा है सिगा भाजपा पे बार-बार कहा जा रहा है सिगा कि वोटा दे प्रोसीजर नु लेके एयर फेयर कीता जा सकता है उन तमाम एलिगेशनस नु किवे देख दो तुसी बिल्कुल हाई कोर्ट दे रिटायर जज जड़े ने ऑब्जर्वर लगे हुए ने ਲਗਾਤਾਰ ਕੈਮਰਿਆਂ ਦੇ ਸੀਸੀਟੀਵੀ ਕੈਮਰੇ ਸਾਰੀਆਂ ਰਿਕਾਰਡਿੰਗਾਂ ਸਭ ਅੰਦਰਲੀ ਰੀਕਾਉਂਟਿੰਗ ਦੀ ਰੀਚੈਕਿੰਗ ਦੀ ਮੰਗ ਬਿਊਟੀ ਕਰ ਲੋ ਜੋ ਮੰਗਿਆ ਪ੍ਰੈਜ਼ਾਈਡਿੰਗ ਅਫਸਰ ਅੰਦਰ ਜੋ ਡਿਸਾਈਡ ਕਰਨਗੇ ਹੋਏਗਾ ਉਹ ਸਿਰਫ 36 ਬੈਲਟ ਨੇ ਇਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਿੰਨਾ ਮਰਜ਼ੀ ਹੋਣ ਸੱਪ ਲੰਘਿਆ ਲਕੀਰ ਪੇਟੀ ਜਾਓ ਕੀ ਲੱਗਦਾ ਤੁਹਾਨੂੰ ਕਿ ਪਿਛਲੇ 1 ਸਾਲ ਦੇ ਵਿੱਚ ਕਿਹੜੇ ਕੰਮ ਇਹੋ ਜੇ ਸੀਗੇ ਜੋ ਹੋਣੇ ਚਾਹੀਦੇ ਸੀਗੇ ਲੇਕਿਨ ਨਹੀਂ ਹੋ ਪਏ ਮੈਂ ਕਹਿ ਰਿਹਾ ਜੀ ਕੋਈ ਵੀ ਕੰਮ ਕਾਰਪੋਰੇਸ਼ਨ ਦੇ ਇਤਿਹਾਸ ਦੇ ਵਿੱਚ ਸਭ ਨਾਲੋਂ ਫੇਲੀਅਰ ਮੇਅਰ ਔਰ ਸਭ ਨਾਲ ਪਛਟ ਮੇਅਰ ਜੇ ਕੋਈ ਰਹੇ ਨੇ ਉਹ ਟੀਟਾ ਜੀ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਿਹੜੇ ਕਾਉਂਸਲਰ ਮੈਂ ਦੱਸਿਆ ਕਿ ਅਗਲੇ ਸਾਲ ਉਹਨਾਂ ਨੇ ਚੋਣ ਹਾਸਲ ਕਰਨਾ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਲੋਕਾਂ ਨੂੰ ਵੀ ਲੱਗਦਾ ਸੀਗਾ ਕਿ ਜੇ ਇਸੇ ਤਰੀਕੇ ਦੇ ਨਾਲ ਚੱਲਦਾ ਰਿਹਾ ਤੇ ਅਸੀਂ ਚੋਣ ਨਹੀਂ ਜਿੱਤ ਪਾਵਾਂਗੇ ਔਰ ਇਹ ਅੱਜ ਉਸ ਵਿਕਾਸ ਦੀ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਦੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੀ ਇੱਕ ਬਹੁਤ ਵੱਡੀ ਜਿੱਤ ਹੈ ਇਹ ਕੋਈ ਮੇਅਰ ਚੰਡੀਗੜ੍ਹ ਦੇ ਮੇਅਰ ਦੀ ਜਿੱਤ ਨਹੀਂ ਹੈ ਇਹ ਬੜੀ ਇੱਕ ਇਤਿਹਾਸਿਕ ਦਿੱਤਾ ਹੈ ਚੰਡੀਗੜ੍ਹ ਦੇ ਵਿੱਚ ਇਹ ਐਲਾਈਅੰਸ ਸ਼ੁਰੂ ਹੋਇਆ ਸੀ ਅੱਜ ਚੰਡੀਗੜ੍ਹ ਦੇ ਵਿੱਚ ਇਹ ਐਲਾਈਅੰਸ ਦਾ ਅੰਤ ਹੋ ਗਿਆ ਟੰਡਨ ਸਾਹਿਬ ਦਾ ਕਹਿਣਾ ਹੈ ਕਿ ਦਿੱਲੀ ਦਾ ਰਸਤਾ ਖੁੱਲ ਗਿਆ ਭਾਜਪਾ ਲਈ ਬਿਲਕੁਲ ਦਿੱਲੀ ਦਾ ਆਗਾਜ਼ ਹੈ ਦਿੱਲੀ ਦੀ ਜਿੱਤ ਦਾ ਆਗਾਜ਼ ਹੈ 5 ਤਰੀਕ ਦੀ ਵੇਟ ਕਰਨ ਦੀ ਲੋੜ ਨਹੀਂ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾਉਣ ਜਾ ਰਿਹਾ ਹੈ ਬਹੁਤ ਮੁਬਾਰਕਾ ਸੁਧ ਸਾਹਿਬ ਤੁਹਾਨੂੰ ਤੇ ਅਰुण सूद ਦੀ ਗੱਲ ਕੀਤੀ ਜਾਵੇ ਸੰਜੇ ਟੰਡਨ ਦੀ ਗੱਲ ਕੀਤੀ ਜਾਵੇ ਭਾਜਪਾ ਦੇ ਜਿੰਨੇ ਵੀ ਲੀਡਰਸ ਨੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਪਿਛਲੇ 1 ਸਾਲ ਦੇ ਵਿੱਚ ਉਹ तमाम ਕੰਮ ਬਿਲਕੁਲ ਅਨਮੋਲ ਲ

ਕਾਂਗਰਸ ਤੇ ਆਮ ਆਦਮੀ ਪਾਰਟੀ ਜਿਹੜੀ ਕੀ ਹੈ ਉਹ ਇੰਡੀਆ ਆਲਾਈਂਸ ਨੂੰ ਲੈ ਕੇ ਇਕਜੁੱਟ ਹੁੰਦੇ ਬਾਕੀ ਸੂਬਿਆਂ ਦੇ ਵਿੱਚ ਨਜ਼ਰ ਨਹੀਂ ਆਏ ਪੰਜਾਬ ਦੇ ਵਿੱਚ ਵੀ ਚਰਚਾਵਾ ਚੱਲ ਰਹੀ ਸੀਗੀ ਲੇਕਿਨ ਪੰਜਾਬ ਦੇ ਵਿੱਚ ਵੀ ਜੋ ਕੀ ਹੈ ਇਹ ਆਲਾਈਂਸ ਨਹੀਂ ਹੋ ਪਾਇਆ ਹੁਣ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਲੋਕਾਂ ਨੂੰ ਜੋ ਕੀ ਇੱਥੇ ਦੇਖਣ ਨੂੰ ਮਿਲੇ ਕਿ ਸਿਰਫ ਇੱਥੇ ਹੀ ਆਲਾਈਂਸ ਹੋ ਰਿਹਾ ਬਾਕੀ ਕਿਤੇ ਆਲਾਈਂਸ ਜੋ ਕੀ ਹੈ ਉਹ ਨਹੀਂ ਹੋ ਪਾਰਿਆ ਪੰਜਾਬ ਦੇ ਵਿੱਚ ਨਹੀਂ ਹੋ ਪਾਰਿਆ ਹਰਿਆਣਾ ਦੇ ਵਿੱਚ ਨਹੀਂ ਹੋ ਪਾਰਿਆ ਹੁਣ तमाम ਚੀਜ਼ਾਂ ਨੂੰ ਲੈ ਕੇ ਕਿਤਨਾ ਕਿਤਨਾ ਦੇਖੋ ਇਹ ਵੀ ਇੱਕ ਫੈਕਟਰ ਮੰਨਿਆ ਜਾ ਸਕਦਾ ਜਿਸ ਦੇ ਕਰਕੇ VOTING ਜੋ ਕੀ ਹੈ ਉਹ ਇਸ ਤਰੀਕੇ ਦੇ ਨਾਲ ਹੋਈ ਤਾਂ ਨਤੀਜੇ ਜੋ ਕੀ ਹੈ ਉਹ ਭਾਜਪ ਚਾਏ ਨਹੀਂ ਤਾਂ ਜਿਸ ਤਰੀਕੇ ਨਾਲ ਪਿਛਲੇ ਤੁਹਾਨੂੰ ਇਲੈਕਸ਼ਨ ਯਾਦ ਹੋਣਗੇ ਸਿਮਰਨ ਜਦੋਂ ਇਲੈਕਸ਼ਨ ਹੁੰਦੇ ਨੇ ਇਲੈਕਸ਼ਨ ਤੋਂ ਬਾਅਦ ਜਿਸ ਤਰੀਕੇ ਦੇ ਅਲੀਗੇਸ਼ਨ ਜਾਂ ਜਿਸ ਤਰੀਕੇ ਦੀ ਵੀਡੀਓ ਫੁਟੇਜ ਸਾਹਮਣੇ ਆਉਂਦੀ ਹੈ ਤਾਂ ਭਾਜਪਾ ਦੇ ਉੱਪਰ ਸਿੱਧੇ ਤੌਰ ਤੇ ਦਾਗ ਲੱਗ ਗਿਆ ਸੀਗਾ ਕਿ ਭਾਜਪਾ ਵੱਲੋਂ ਜੋ ਕਿਹਾ ਵੋਟਸ ਦੀ ਮੈਨੀਪੂਲੇਸ਼ਨ ਕਰਵਾਈ ਗਈ ਲੇਕਿਨ ਉਸ ਦੇ ਬਾਵਜੂਦ ਜੇਕਰ ਭਾਜਪਾ ਨੂੰ ਇਸ ਬਾਰੇ ਮੰਡਟ ਮਿਲਿਆ ਤਾ ਉਸ ਦੇ ਵਿੱਚ ਜੇਕਰ ਲੋਕਾਂ ਵੱਲੋਂ ਜੋ ਕਿ ਹੈ ਸਹੀ ਤੌਰ ਤੇ ਜੋ ਕਿ ਹੈ ਇਹ ਵੋਟਸ ਕੀਤੇ ਗਏ ਨੇ ਤਾਂ ਉਸ ਦੇ ਵਿੱਚ ਜ਼ਰੂਰ ਇਹ ਚੀਜ਼ ਦੇਖਣੀ ਹੋਏਗੀ ਕਿ ਕਿਸ ਤਰੀਕੇ ਨਾਲ ਹੋਏ ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਦੋਵਾਂ ਨੂੰ ਦੋਵਾਂ ਨੂੰ ਭਰੋਸਾ ਸੀਗਾ ਕਿ ਇੰਡੀਆ ਅਲਾਈयंस ਦੇ ਵਿੱਚ ਦੋਵੇਂ ਪਾਰਟੀਆਂ ਦੇ ਮੈਂਬਰਸ ਨੂੰ ਮਿਲਾ ਕੇ 20 ਵੋਟ ਆਪਣੇ ਪੱਕੇ ਹੈ 20 ਦੇ 21 ਹੋ ਸਕਦੇ ਹੈ ਘਟ ਨਹੀਂ ਸਕਦੇ ਲੇਕਿਨ ਕਿਤੇ ਨਾ ਕਿਤੇ ਦੇਖੋ ਕਰਾਸ VOTING ਹੁਣ ਹੋਈ ਹੈ ਜੋ ਕਿ ਸ਼ਾਇਦ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਦੇਖਣਾ ਹੋਏਗਾ ਕਿੱਥੇ ਹੋਈ ਹੈ ਉਹਨਾਂ ਵੱਲੋਂ ਭਰੋਸਾ ਜਤਾਇਆ ਜਾ ਰਿਹਾ ਸੀਗਾ ਕਿ ਦਾ ਬਾਜਪਾ ਦੇ ਵਿੱਚ ਹੋ ਸਕਦੀ ਹੈ ਸਾਡੇ ਖੇਮੇ ਦੇ ਵਿੱਚ ਜੋ ਕਿ ਕੋਈ ਕਰਾਸ VOTING ਨਹੀਂ ਹੋਣ ਜਾ ਰਹੀ ਲੇਕਿਨ ਜੋ ਨਤੀਜੇ ਸਾਹਮਣੇ ਆਏ ਆ ਉਸ ਤੋਂ ਇਹ ਚੀਜ਼ ਕਿਤਨਾ ਕਿਤੇ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ ਕਿ ਕਰਾਸ VOTING ਜ਼ਰੂਰ ਕਿਤਨਾ ਕਿਤੇ ਹੋਈ ਹੈ ਉਸ ਚੀਜ਼ ਨੂੰ ਲੈ ਕੇ ਵੀ ਜੋ ਕਿ ਇਹ ਨਤੀਜੇ ਆਏ ਸਾਹਮਣੇ ਕਿ ਮਨਿਆ ਜਾਏ ਕਾਰਨ ਕੀ ਮੰਨਿਆ ਜਾਏ ਜਿਹੜੀਆਂ ਵੀ ਵੋਟਾਂ ਪਾਵੇ 2 ਜਾਂ 3 ਵੋਟਾਂ ਜਿੰਨਾ ਤੋਂ ਰਹਿ ਗਿਆ ਆਮ ਆਦਮੀ ਪਾਰਟੀ ਤੋਂ ਕਾਂਗਰਸ ਅਲਾਈਅੰਸ ਜਿਹੜੀਆਂ ਵੋਟਾਂ ਬਾਜਪਾ ਨੂੰ ਚਲੀਆਂ ਗਈਆਂ ਇਹਦਾ ਰੀਜ਼ਨ ਕੀ ਮੰਨਿਆ ਜਾਏ ਜੇ ਬਿਲਕੁਲ ਦੇਖੋ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਕਾਰਨਾਂ ਦੀ ਗੱਲ ਕੀਤੀ ਜਾਵੇ ਉਹਨ ਲੋਕਾਂ ਵੱਲੋਂ ਜਾਂ ਕਾਉਂਸਲਰਸ ਵੱਲੋਂ ਕਿਸ ਤਰੀਕੇ ਨਾਲ ਜੋ ਜਿਹੜੇ ਜਿਹੜੇ ਰੀਜ਼ਨ ਸੀਗੇ ਉਹਨਾਂ ਰੀਜ਼ਨਸ ਨੂੰ ਲੈ ਕੇ ਫੈਕਟਰਸ ਨੂੰ ਲੈ ਕੇ VOTING ਆਪਣੀ ਕੀਤੀ ਗਈ ਹੈ ਵਕ ਵਕ ਹਰ ਕਿਸੇ ਦੇ ਆਪਣੇ ਫੈਕਟਰਸ ਨੇ ਬੇਸ਼ੱਕ ਡਵੈਲਪਮੈਂਟਲ ਵਰਕਸ ਹੋਂ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਤਾਂ ਕੋਈ ਕਾਰਪੋਰੇਸ਼ਨ ਇਲੈਕਸ਼ਨ ਗਰਾਊਂਡ ਲੈਵਲ ਦੇ ਇਲੈਕਸ਼ਨਸ ਨੇ ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਦੇਖਿਆ ਜਾਂਦੇ ਆ ਡਵੈਲਪਮੈਂਟਲ ਵਰਕਸ ਲੋਕਾਂ ਵੱਲੋਂ ਦੇਖਿਆ ਜਾਂਦਾ ਕਿ ਕਿਸ ਤਰੀਕੇ ਦਾ ਜੋ ਕੀ ਹੈ ਡਵੈਲਪਮੈਂਟ ਏਰੀਆ ਦੇ ਵਿੱਚ ਹੋਈ ਉਸ ਡਵੈਲਪਮੈਂਟ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਵੋਟ ਜ਼ਰੂਰ ਦਿੱਤੇ ਜਾਂਦੇ ਆ ਤਾਂ ਉਸ ਦੇ ਵਿੱਚ ਕਿਸ ਤਰੀਕੇ ਦਾ ਨਤੀਜਾ ਰਿਹਾ ਕਿਸ ਦੀ ਕੀ ਦੀ ਪਰਫਾਰਮੈਂਸ ਰਹੀ ਉਸ ਬੇਸ ਤੇ VOTING ਹੋਏਗੀ ਦੂਜੇ ਪਾਸੇ ਹੁਣ ਕਿਉਂਕਿ ਪਿਛਲੀ ਵਾਰ ਵੀ ਤੁਹਾਨੂੰ ਯਾਦ ਆਇਆ ਹੋਏਗਾ ਕਿ ਰਿਜ਼ਲਟਸ ਦੇ ਵਿੱਚ ਤਬਦੀਲੀ ਹੋਈ ਸੀਗੀ ਅੱਜ ਵੀ ਜੋ ਕਿ ਇਸ ਵਾਰ ਵੀ ਜੋ ਕਿ ਖਾਸ ਤੌਰ ਤੇ ਇਹ ਇੱਕ ਮੰਗ ਕੀਤੀ ਗਈ ਹੈ ਕਿ ਦੁਬਾਰਾ ਤੋਂ ਵੋਟਸ ਜੋ ਕਿ ਉਹ ਕਾਊਂਟਿੰਗ ਹੋਣ ਤਾਂ ਉਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਉਮੀਦ ਇਹ ਵੀ ਜਤਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਕਿ ਸ਼ਾਇਦ ਜੋ ਕਿ ਕੁਝ ਹੋਰ ਕੀਤਾ ਜਾ ਸਕਦਾ ਤਸਵੀਰਾਂ ਦੇ ਵਿੱਚ ਤੁਸੀਂ ਤੇ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਨਾਲ ਜੋ ਖੁਸ਼ੀ ਜੋ ਕਿ ਉਹ ਜ਼ਾਹਰ ਕੀ ਬਿਲਕੁਲ ਅਨਮੋਲ ਦਿੱਲੀ ਚੋਣਾ ਵੀ ਹੋਣ ਵਾਲੀਆਂ ਨੇ ਚਾਰਕ ਦਿਨ ਬਾਅਦ ਹੀ ਦਿੱਲੀ ਚੋਣਾ ਨੇ ਤੇ ਕੀ ਚੰਡੀਗੜ੍ਹ ਮੇਅਰ ਇਲੈਕਸ਼ਨ ਦਾ ਪ੍ਰਭਾਵ ਦਿੱਲੀ ਚੋਣਾ 'ਚ ਨਜ਼ਰ ਆਏਗਾ ਜੀ ਬਿਲਕੁਲ ਕਿਉਂਕਿ ਦੇਖੋ ਨਤੀਜੇ ਸਾਹਮਣੇ ਆ ਚੁੱਕੇ ਨੇ ਨਤੀਜਿਆਂ ਨੂੰ ਲੈ ਕੇ ਗੱਲ ਵੀ ਜੋ ਕਿ ਹੈ ਨਤੀਜਿਆਂ ਨੂੰ ਲੈ ਕੇ ਗੱਲ ਜ਼ਰੂਰ ਕੀਤੀ ਜਾਵੇ ਤਾਂ ਰੀਜ਼ਨਸ ਵੀ ਬਹੁਤ ਨੇ ਕਈ ਰੀਜ਼ਨਸ ਨੂੰ ਲੈ ਕੇ ਇਹ ਨਤੀਜੇ ਸਾਹਮਣੇ ਸਰ ਬਬਲਾ ਸਾਹਿਬ ਜਿਹੜੇ ਨਤੀਜੇ ਸਾਹਮਣੇ ਆਏ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਅਲੀਗੇਸ਼ਨਸ ਭਾਜਪਾ ਤੇ ਲੱਗ ਰਹੇ ਸੀਗੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਕੀ ਕੀ ਲੱਗ ਰਹੀ ਸੀ ਭਾਜਪਾ ਦੀ ਜੀ ਕਿ ਪਿਛਲੀ ਵਾਰ ਵੀ ਜੋ ਕਿ ਵੋਟਸ ਦੀ ਮੈਨੀਪੂਲੇਸ਼ਨ ਹੋਈ ਹੈ ਇਸ ਵਾਰ ਵੀ ਕੀਤੀ ਜਾ ਸਕਦੀ ਹੈ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਭਾਈ ਜੀ ਸੁਣੋ ਇਸ ਸਾਹਿਬ ਉਹਨਾਂ ਨੇ ਆਪਣੇ ਸਾਹਿਬ ਨਾਲ ਇਲੈਕਸ਼ਨ ਕਰਾਇਆ ਹਾਈ ਕੋਰਟ ਚ ਗਏ ਸੁਪਰੀਮ ਕੋਰਟ ਚ ਗਏ ਠੀਕ ਹੈ ਸਭ ਕੁਝ ਉਹਨਾਂ ਨੇ ਆਪਣਾ ਕੀਤਾ ਸਾਨੂੰ ਤਾਂ ਕੋਈ ਡਰ ਹੀ ਨਹੀਂ ਹੈ ਕਿ ਸਾਡੇ ਕੋਲ ਤਾਂ ਖੋਲ ਨਹੀਂ ਹੈ ਹੀ ਕੋਈ ਅਸੀਂ ਤਾਂ ਚੰਡੀਗੜ੍ਹ ਰਹੇ ਆ ਹੈ ਉਹ ਕਦੇ ਆਪਣੇ ਰੋਪੜ ਭੱਜੇ ਫਿਰਦੇ ਆ ਕਦੇ ਲੁਧਿਆਣਾ ਭੱਜੇ ਫਿਰਦੇ ਆ ਅਜੇ ਤੱਕ ਕਿਸੇ ਨਾਲ ਕੰਟੈਕਟ ਨਹੀਂ ਕੀਤਾ ਸਾਡੀ ਪਾਰਟੀ ਨੇ ਪਹਿਲਾਂ ਕਹਿੰਦਾ ਸੀਗਾ ਕਿ ਅਸੀਂ ਕਿਸੇ ਨੂੰ ਕੰਟੈਕਟ ਨਹੀਂ ਕਰਨਾ ਇੰਡੀਆ ਇੰਡੀਆ ਅਲਾਈਅንስ ਨੇ ਕਿਹਾ ਕਿ ਸਾਡੇ ਕੋਲ ਤਾਂ ਵੀ ਵੋਟ ਪੱਕੇ ਆ ਤੇ ਕ੍ਰਾਸ ਵੋਟਿੰਗ ਸਾਡੇ ਖੇਮੇ ਚ ਨਹੀਂ ਭਾਜੀਪੀ ਚ ਸ਼ਾਇਦ ਹੋ ਸਕਦੀ ਹੈ ਤੁਹਾਡਾ ਕੀ ਕਹਿਣਾ ਹੈ ਉਹ ਦੇਖ ਹੀ ਲਿਆ ਜੋ ਹੋਇਆ ਹੈ ਹੈ ਦੇਖ ਹੀ ਲਿਆ ਨਾ ਉਹਨਾਂ ਨੇ ਜਵਾਬ ਥੋੜਾ ਜਿਹਾ ਦੇਈਦਾ ਹੁੰਦਾ ਸਭ ਪਤਾ ਤੁਹਾਨੂੰ ਆਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਘਟ ਸ਼ਬਦਾ ਦੇ ਵਿੱਚ ਜ਼ਿਆਦਾ ਗੱਲ ਜੋ ਕੀ ਹੈ ਉਹ ਕਿਤਨੇ ਕਿਤੇ ਬਬਲਾ ਸਾਹਿਬ ਜੋ ਕੀ ਕਹਿੰਦੇ ਹੋਏ ਨਜ਼ਰ ਆਇਆ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਸੈਲੀਬ੍ਰੇਸ਼ਨ ਜੋ ਕੀ ਹੈ ਉਹ ਚੱਲ ਰਹੀ ਹੈ ਸੈਲੀਬ੍ਰੇਸ਼ਨ ਜੋ ਕੀ ਇਸ ਵਕਤ ਚੱਲ ਰਹੀ ਹੈ ਤੇ ਬਬਲਾ ਸਾਹਿਬ ਦੇ بیٹے ਇਸ ਵਕਤ ਸਾਡੇ ਨਾਲ ਮੌਜੂਦ ਨੇ ਬ੍ਰਦਰ ਜੋ ਆਪਣਾ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਜਾਂ ਕਿਹਾ ਜਾਵੇ ਕਿ ਨਤੀਜਿਆਂ ਦੇ ਵਿੱਚ ਜੋ ਤਬਦੀਲੀ ਆਈ ਉਹ ਤਬਦੀਲੀ ਦਾ ਕਾਰਨ ਕੀ ਕੀ ਜੋ ਤੁਹਾਨੂੰ ਲੱਗਦਾ ਹੈ ਕਿ ਕਾਰਨ ਕੁਛ ਨਹੀਂ ਹੈ ਜੀ ਦੇਖੋ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ 1 ਸਾਲ ਆਮ ਆਦਮੀ ਪਾਰਟੀ ਦਾ ਮੇਅਰ ਸੀਗਾ ਕਿਸੇ ਵੀ ਕਾਉਂਸਲਰ ਦੇ ਵਾਰਡ ਵਿੱਚ ਕੋਈ ਕੰਮ ਨਹੀਂ ਹੋਇਆ ਜੀ ਉਹਨਾਂ ਦੀ ਆਪਣੀ ਜਿਹੜੀ ਆਪਣੇ ਕਾਉਂਸਲਰ ਉਹਨਾਂ ਦੀ ਲੀਡਰਸ਼ਿਪ ਤੋਂ ਦੁਖੀ ਸੀਗੇ ਦੇ ਵਰ ਨਾਟ ਇੰਟੈਕਟ ਤੁਸੀਂ ਜਿਵੇਂ ਦੇਖਿਆ ਉਹਨਾਂ ਕੋਈ ਰੋਪੜ ਫਿਰ ਰਿਹਾ ਕੋਈ ਲੁਧਿਆਣਾ ਫਿਰ ਰਿਹਾ ਇਹ ਕਿਹੋ ਜਿਹਾ ਐਲਾਈਅንስ ਹੈਗਾ ਜੀ ਕਿਹੋ ਜਿਹਾ ਐਲਾਈਅንስ ਹੈ ਕਿ ਦਿੱਲੀ ਪੰਜਾਬ ਦੇ ਇੱਕ ਕੁਝ ਹਜ਼ਾਰ ਤੌਰ ਤੇ ਦੇਖੀ ਜਾ ਸਕਦੀ ਹੈ ਪਾਜਪਾ ਦੀ ਪਾਜਪਾ ਦੇ ਕਾਰਜਕਰਤਾਵਾਂ ਦੀ ਪਾਜਪਾ ਦੇ ਨੇਤਾਵਾਂ ਦੀ ਕੌਂਸਲਰਾਂ ਦੀ ਜਿਸ ਤਰੀਕੇ ਦੇ ਨਾਲ ਇੱਕ ਸਾਲ ਤੋਂ ਤਿਆਰੀ ਚੱਲ ਰਹੀ ਸੀ ਕਿ ਚੰਡੀਗੜ੍ਹ ਦਾ ਮੇਅਰ ਜੜਾ ਹੈ ਕਿਸ ਦੀ ਕਿਸ ਵੱਲੋਂ ਦੀ ਕੁਰਸੀ ਜਾਏਗੀ ਚੰਡੀਗੜ੍ਹ ਦੇ ਮੇਅਰ ਦੀ ਕੁਰਸੀ ਤੇ ਕੌਣ ਬੈਠੇਗਾ ਇੱਕ ਸਾਲ ਤੋਂ ਤਿਆਰੀ ਚੱਲ ਰਹੀ ਸੀਗੀ ਤੇ ਹੁਣ ਨਤੀਜੇ ਆ ਗਏ ਨੇ ਪਾਜਪਾ ਦਾ ਮੇਅਰ ਚੁਣਿਆ ਗਿਆ ਤੇ ਹੋਰ ਜ਼ਿਆਦਾ ਮਿਹਨਤ ਕਰਨ ਦੀ ਤੇ ਆਪਣੀ ਸਟਰੈਟਜੀ ਬਦਲਣ ਦੀ ਸ਼ਾਇਦ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਲੋੜ ਇੱਥੇ ਨਜ਼ਰ ਆ ਰਹੀ ਬਹੁਤ ਬਹੁਤ ਧੰਨਵਾਦ ਅਨਮੋਲ ਇਸ ਸਾਰੀ ਜਾਣਕਾਰੀ ਵਾਸਤੇ